ਆਪਾਂ ਨੂੰ ਮਾਰਨਾ ਨਹੀਂ ਕਹਿੰਦੇ।
ਉੱਥੇ ਫੜ ਯਾਰ।
ਗੰਦ ਪਾਇਆ ਕੁੜੀ
ਕਿਹੜਾ ਇੱਕ ਵੱਜਦਾ, ਮੈਂ ਤਾਂ ਪੁੱਛੋ ਚਾਚੇ ਨੂੰ।
ਪਿੰਡ ਦੇ ਮੋਹਤਬਾਰਾਂ ਦੇ ਸਾਹਮਣੇ ਔਰਤ ਨੇ ਨਸ਼ਾ ਵੇਚਣ ਵਾਲਿਆਂ ਦੇ ਦੱਸੇ ਨਾਮ, ਵੀਡੀਓ ਹੋਈ ਸੋਸ਼ਲ ਮੀਡੀਆ ਤੇ ਵਾਇਰਲ। ਇਹ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸਭਰਾ ਦੀ ਦੱਸੀ ਜਾ ਰਹੀ ਹੈ ਵੀਡੀਓ। ਉਧਰ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ, ਉੱਥੇ ਹੀ ਕਈ ਪਿੰਡਾਂ ਵਿੱਚ ਸ਼ਰੇਆਮ ਨਸ਼ੇ ਤੋਂ ਪਿੰਡਾਂ ਦੇ ਲੋਕਾਂ ਦੇ ਨਾਲ-ਨਾਲ ਪਿੰਡ ਦੀਆਂ ਪੰਚਾਇਤਾਂ ਵੀ ਕਾਫੀ ਦੁਖੀ ਹਨ, ਜਿਸ ਦੇ ਚੱਲਦਿਆਂ ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਵੱਡੇ ਸਭਰਾ, ਜਿੱਥੇ ਸ਼ਰੇਆਮ ਨਸ਼ੇ ਦੀ ਵਿਕਰੀ ਹੁੰਦੀ ਹੈ ਅਤੇ ਲੋਕ ਕਾਫੀ ਦੁਖੀ ਹਨ। ਇੱਥੇ ਤੁਸੀਂ ਖੁਦ ਦੇਖੋ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿਣਾ ਹੈ ਲੋਕਾਂ ਦਾ।
ਮੈਂ ਤੇ ਲੰਮੇ ਪਿਆ, ਦੱਸਣ ਕਿੰਨੇ ਨਾਲ ਲਿਆ, ਨਾਲ ਹੀ ਦੱਸਣ ਮੈਨੂੰ ਕਿੰਨੇ ਨਾਲ ਲਿਆ।
ਮੁੰਡੇ ਦਾ ਕਿੰਨੇ ਨਾਲ ਲਿਆ, ਕੀ ਨਾਮ ਮੁੰਡੇ ਦਾ?
ਕੀ ਰਵੀ ਲਿਆ ਨਾ?
ਰਵੀ ਦੱਸ ਹੋਇਆ
ਕਿਹਨੇ ਲਿਆ?
ਸ਼ਾਲਾ ਵੇਚਦਾ, ਜਗਨ ਵੇਚਦਾ, ਸੱਤਾ ਵੇਚਦਾ, ਟੀਮਾ ਆ ਮੇਰਾ ਨਾਮ।
ਚਲੋ।
ਬਿਲਕੁਲ ਭੈਣ, ਦੱਸੋ, ਬੋਲੋ ਬੋਲੋ।
ਦੱਸੋ ਮੇਰਾ ਨਾਮ। ਇੱਥੇ ਸਾਰੇ ਮੋਟ ਆਓ। ਤਮਾਸ਼ਾ ਇੱਥੇ ਮੜੀਆਂ ਚ ਗੰਦ ਪਿਆ। ਸਵੇਰ ਤੋਂ ਮੈਂ ਹੈਪੀ ਮੁੰਡੇ ਨੂੰ ਨਿਕਲ ਨਹੀਂ ਦਿੱਤਾ ਕਰਾਂ। ਇੱਥੇ 100 ਜਣਾ ਵੇਚਣ ਦਾ, 100 ਜਣਾ। ਮੈਂ ਵੀਡੀਓ ਬਣਵਾਉਂਦੀਆਂ, ਇਹਨਾਂ ਦੇ ਖੁਦ ਮੁੰਡੇ ਵੇਚਦੇ ਖੁਦ।
ਬੋਲੋ ਬੋਲੋ ਭੈਣਾ, ਬੋਲੋ।
ਖੁਦ ਵੇਚਦੇ ਆ।
ਕਾਹੇ ਕੰਮ ਬੋਲ ਲੱਗੀ ਦੱਸੋ ਕਿਹੜੇ ਵੇਚਦੇ।
ਦੱਸਾਂ।
ਓਏ ਨੂੰ ਜਾ ਲੱਗੇ ਜਾ ਗੋਪੀ ਉਹਨਾਂ ਭੱਜੇ ਹੀ।
ਇਹ ਤਾਂ ਗੰਦ ਪਾ ਗਿਆ ਗਾ।
ਨਾ ਜਿਹੜਾ ਵੇਚਦਾ ਕੌਣ ਵੇਚਦਾ?
ਇਹਨਾਂ ਕਿੱਥੋਂ ਮੇਰਾ ਮੁੰਡੇ ਦਾ ਨਜਾਇਜ਼ ਨਾਂ ਲਿਆ?
ਇਹ ਰੋਗੀ ਇੱਦਾਂ ਕੰਮ ਹੋਣਾ।
ਵੀਡੀਓ ਬਣਾ ਦੇ। ਇੱਕ ਆ ਜਾ ਕਰ ਇੱਧਰ, ਇਹਨਾਂ ਦੀ ਦੋਤੀ ਦਾ ਮੁੰਡਾ ਰਹਿੰਦਾ ਜਿਹੜਾ ਵੇਚਦਾ। ਪਰ ਇਹਨਾਂ ਨੇ ਵੀ ਜਿਹੜਾ ਮੇਰਾ ਮੁੰਡਾ ਵੇਖਿਆ।
ਬੜੀ ਵਧੀਆ ਭੈਣਾ ਗੱਲ, ਜੇ ਸੱਚ ਬੋਲਣ ਲੱਗ ਪਓਗੇ ਤਾਂ ਰੋਕ ਆਣਾ ਕੰਮ।
ਸਾਨੂੰ ਸੱਚਾਈ ਚਾਹੀਦੀ ਆ, ਸੱਚਾਈ।
ਕਿਉਂ ਇੰਨੇ ਦਿਨ ਹੋ ਗਏ ਆ, ਇੱਥੋਂ ਰੌਲਾ, ਲੜਾਈ ਵੀ ਇੱਥੇ ਗਲੀ 'ਚ ਹੁੰਦੀ ਆ।
ਸਰਪੰਚ ਪਿੰਡ ਸਭਰਾ ਜੀ। ਇਹ ਜੀ ਸਾਨੂੰ ਕੋਈ 3-4 ਦਿਨ ਤੋਂ ਪਹਿਲਾਂ ਸਾਨੂੰ ਇਤਲਾਹ ਮਿਲ ਰਹੀ ਸੀ ਵੀ ਉੱਥੇ ਬਹੁਤ ਜ਼ਿਆਦਾ ਯਾਨੀ ਕਿ ਨਸ਼ਾ ਸ਼ਮਸ਼ਾਨ ਘਾਟ ਦੇ ਵਿੱਚ ਚੱਲ ਰਿਹਾ ਜੀ, ਬਹੁਤ ਮੇਲਾ ਲੱਗਾ ਰਹਿੰਦਾ। ਅਸੀਂ ਅੱਜ ਇੱਥੇ ਜਾ ਕੇ ਜਦੋਂ ਵੇਖਿਆ, ਵਾਕਿਆ ਹੀ ਉੱਥੇ ਨਸ਼ਾ ਕਰਨ ਦਾ ਹੀ ਮੁੰਡੇ, ਅਸੀਂ ਰੰਗੇ ਹੱਥੀਂ ਫੜ ਲਏ ਤੇ ਉਹਨਾਂ ਦੇ ਉਸੇ ਵੇਲੇ ਅਸੀਂ ਜੋ ਸਰਿੰਜਾਂ ਵੀ ਬਰਾਮਦ ਕੀਤੀਆਂ, ਉੱਥੇ ਮੁੰਡੇ ਟਾਈਮ ਤੇ ਫੜ ਲਏ। ਇਹਨਾਂ ਨੂੰ ਅਪੀਲ ਹੈ ਵੀ ਤਗੜੇ ਹੋ ਕੇ ਸਾਥ ਦਿਓ, ਸਰਕਾਰ ਦਾ ਵੀ ਸਾਡਾ ਵੀ ਸਾਥ ਦਿਓ। ਜਿਸ ਤਰ੍ਹਾਂ ਮੰਨ ਲਓ ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਪਿੰਡ ਪਿੰਡ ਜਾ ਕੇ ਮੀਟਿੰਗਾਂ ਕਰ ਰਹੇ ਆ, ਉਹ ਤਾਂ ਹੱਥ ਹੀ ਜੋੜ ਰਹੇ ਆ। ਉਹ ਤਾਂ ਵੇਖੋ ਜਦੋਂ ਚੋਣਾਂ ਤੋਂ ਪਹਿਲਾਂ ਵੀ ਜਦੋਂ ਵੋਟਾਂ ਸੀ, ਉਦੋਂ ਵੀ ਇਹ ਗੱਲ ਕਹਿੰਦੇ ਰਹੇ ਆ ਵੀ ਜਿਹਨੇ ਨਸ਼ਾ ਕਰਨਾ ਵਾ ਉਹ ਮੇਰੇ ਬੇਸ਼ੱਕ ਹੁਣੇ ਹੀ ਉੱਠ ਕੇ ਚੱਲ ਜੇ, ਵੋਟ ਨਾ ਪਾਵੇ।
ਉਹ ਬੇਨਤੀ ਤੋਂ ਹੀ ਕਰਦੇ ਰਹੇ ਆ। ਹੁਣ ਵੀ ਉਹ ਪਿੰਡ ਪਿੰਡ ਜਾ ਕੇ ਬੇਨਤੀ ਕਰ ਰਹੇ ਆ। ਵੇਖੋ, ਭਲਾ ਵਾ, ਪਿੰਡ ਦਾ ਹੀ ਭਲਾ ਹੋ ਸਕਦਾ ਜੇ ਸਾਰੇ ਲੁੱਟਾਂ ਖੋਹਾਂ ਕਈ ਕੁਛ ਹੋ ਰਿਹਾ ਸਾਰਿਆਂ ਦੇ ਹੀ। ਇਸ ਕਰਕੇ ਅਸੀਂ ਅਪੀਲ ਕਰਦੇ ਆ ਵੀ ਬਚੋ, ਪੰਜਾਬ ਨੂੰ ਬਚਾਈਏ ਜਿਸ ਤਰ੍ਹਾਂ ਵੀ ਬਚਦਾ ਵਾ, ਨਸ਼ਾ ਛੱਡੋ। ਕਿਸੇ ਨੇ ਨਸ਼ਾ ਛੱਡਣਾ ਵਾ, ਸਰਕਾਰ ਵੱਲੋਂ ਪੰਚਾਇਤਾਂ ਨੂੰ ਵੀ ਹੁਕਮ ਆ, ਉਹ ਬੰਦੇ ਦਾ ਫ੍ਰੀ ਇਲਾਜ ਕਰਵਾਇਆ ਜਾਊਗਾ। ਅੱਜ ਹੀ ਉਹ ਸੈਂਟਰ ਦੇ ਵਿੱਚ ਕੋਈ ਤੰਗੀ ਨਹੀਂ ਉੱਥੇ ਆਊਗੀ, ਬਿਲਕੁਲ ਫ੍ਰੀ ਇਲਾਜ ਤੇ ਉਹਨੂੰ ਬਿਲਕੁਲ ਤੰਦਰੁਸਤ ਕਰਕੇ ਲਿਆਵਾਂਗੇ। ਦਿਲੋਂ ਛੱਡਣਾ ਚਾਹੁੰਦਾ ਜਿਹੜਾ, ਉਹ ਸਾਡੇ ਨਾਲ ਸੰਪਰਕ ਕਰਨ ਤੇ ਅਸੀਂ ਉਹਨਾਂ ਨੂੰ ਉੱਥੇ ਜਾ ਕੇ ਇਲਾਜ ਕਰਵਾਵਾਂਗੇ।
Panchayat ਸਭਰਾ। ਅੱਜ ਅਸੀਂ ਸ਼ਮਸ਼ਾਨ ਘਾਟ ਚੋਂ ਬੰਦੇ ਫੜੇ ਆ, ਨਸ਼ਾ ਕੋਈ ਸੂਈਆਂ ਸਰਿੰਜਾਂ ਸਾਰਾ ਕੁਝ ਮੌਜੂਦ ਸੀ। ਅਸੀਂ ਤੇ ਇਹੋ ਅਪੀਲ ਕਰਦੇ ਹਾਂ ਵੀ ਜਾਂ ਤੇ ਨਸ਼ਾ ਛੱਡ ਦਿਓ ਤੇ ਜੇ ਤੁਸੀਂ ਨਹੀਂ ਛੱਡ ਸਕਦੇ ਸਾਡੇ ਨਾਲ ਸੰਪਰਕ ਕਰੋ, ਅਸੀਂ ਉਹਨਾਂ ਦਾ ਫ੍ਰੀ ਇਲਾਜ ਕਰਾਵਾਂਗੇ, ਕੋਈ ਪੈਸਾ ਨਹੀਂ ਲੱਗੂਗਾ। ਦੂਜੀ ਚੇਤਾਵਨੀ ਹੈ ਵੀ ਜੇ ਤੁਸੀਂ ਇਸ ਤਰ੍ਹਾਂ ਹੀ ਕਰਦੇ ਰਹੇ ਤੇ ਅਸੀਂ ਵੀ ਹੁਣ ਤਿਆਰ ਵਾਂ, ਤਤਪਰਤਾ ਤਿਆਰ ਵਾਂ, ਇਹਨਾਂ ਨੂੰ ਫੜਾਂਗੇ ਤੇ ਡੱਕਾਂਗੇ ਵੀ। ਖਿਲਾਫ ਪਿੰਡ ਦੇ ਵਿੱਚ ਮਤਾ ਪਾਇਆ ਗਿਆ ਵਾ ਵੀ ਜਿਹੜਾ ਇਹਨਾਂ ਦੀ ਜ਼ਮਾਨਤ ਵੀ ਕਰਾਊ ਜਾਂ ਕੋਈ ਮੈਂਬਰ ਪੰਚਾਇਤ ਲਾ ਲਓ ਜਾਂ ਸਰਪੰਚ ਲਾ ਲਓ ਜਾਂ ਨੰਬਰਦਾਰ ਲਾ ਲਓ, ਉਹਦਾ ਵੀ ਪਿੰਡ ਚੋਂ ਬਾਈਕਾਟ ਕੀਤਾ ਜਾਊਗਾ। ਵੇਚਣ ਵਾਲੇ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।